ਪੰਜਾਬ ਦੇ ਮੌਸਮ ਦੀ ਇੰਨੀ ਦਿਨੀ ਮੈਂ ਗੱਲ ਕਰਾਂ ਤੇ ਚਾਲੀ ਤੋਂ ਪੰਤਾਲੀ ਡਿਗਰੀ ਟੈਂਪਰੇਚਰ ਹੁਣ ਤੱਕ ਚਲਿਆ ਜਾ ਚੁੱਕਾ ਹੈ। ਤਸਵੀਰਾਂ ਵੇਖ ਸਕਦੇ ਹੋ, ਇਹ ਤਸਵੀਰਾਂ ਤੁਸੀਂ ਵੇਖ ਕੇ ਅੰਦਾਜ਼ਾ ਲਗਾਓਗੇ ਕਿ ਸ਼ਾਇਦ ਕਿਸੇ ਮਲਬੇ ਦੀਆਂ ਹਨ, ਪਰ ਤੁਹਾਨੂੰ ਮੈਂ ਦੱਸ ਦਵਾਂ ਇਹ ਮਲਬਾ ਨਹੀਂ ਹੈ, ਇਹ ਇੱਕ ਭੈਣ ਭਰਾ ਨੇ ਜੋ ਇਸ ਮਕਾਨ ਵਿੱਚ ਰਹਿੰਦੇ ਹਨ। ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਪੰਤਾਲੀ ਡਿਗਰੀ ਟੈਂਪਰੇਚਰ ਜਦੋਂ ਅਸੀਂ ਘਰਾਂ ਵਿੱਚ ਪੱਖਿਆਂ ਦੇ ਅੱਗੇ, ਕੂਲਰਾਂ ਅੱਗੇ ਜਾਂ ਏਸੀ ਥੱਲੇ ਵੀ ਹਾਹਾਕਾਰ ਕਰਦੇ ਹਾਂ, ਇਹ ਭੈਣ ਭਰਾ ਇਸ ਮਕਾਨ ਵਿੱਚ ਰਹਿਣ ਵਾਸਤੇ ਮਜਬੂਰ ਹਨ। ਤਸਵੀਰਾਂ ਹਨ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਤਿਬੜੀ ਕਿਹਾ ਜਾ ਰਿਹਾ ਹੈ, ਜਿੱਥੋਂ ਦੀਆਂ ਇਹ ਤਸਵੀਰਾਂ ਹਨ। ਇੱਕ ਭੈਣ ਭਰਾ ਇਸ ਢੱਠੇ ਹੋਏ ਮਕਾਨ ਵਿੱਚ ਰਹਿਣ ਵਾਸਤੇ ਮਜਬੂਰ ਹਨ। ਪੰਤਾਲੀ ਡਿਗਰੀ ਟੈਂਪਰੇਚਰ ਅੱਜ ਦਾ ਹੈ। ਮੈਂ ਬਾਰ-ਬਾਰ ਜ਼ਿਕਰ ਕਰ ਦਵਾਂ, ਪੰਜਾਬ 'ਚ ਅੱਤ ਦੀ ਗਰਮੀ ਪੈ ਰਹੀ ਹੈ। ਸਰਕਾਰ ਵੱਲੋਂ, ਸਿਹਤ ਵਿਭਾਗ ਵੱਲੋਂ ਲੂ ਅਲਰਟ ਜਾਰੀ ਕੀਤਾ ਜਾ ਚੁੱਕਾ ਹੈ, ਪਰ ਇਹਨਾਂ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਦਾਰ ਜੀ, ਸ਼ੁਭ ਨਾਮ ਕੀ ਜੀ?
ਸਤਨਾਮ।
ਸਤਨਾਮ ਸਿੰਘ ਜੀ, ਇੱਕ ਘਰ ਦੇ ਹਾਲਾਤ ਕੈਮਰਾ ਦਿਖਾਏਗਾ, ਕਿਸ ਤਰ੍ਹਾਂ ਹਾਲਾਤ ਹੋ ਗਏ ਸਾਰੇ?
ਹਾਲਾਤ ਸ- ਅਹ ਮਾੜੇ।
ਕਿਸ ਤਰ੍ਹਾਂ ਹੋਏ?
ਮਾੜੇ, ਮੀਂਹ ਪੈਣ ਤੇ ਸਤੀਰੀਆਂ ਗਰ ਗਈਆਂ ਤੇ ਫੇਰੇ ਲੱਗੀ ਇੱਕ ਡਿੱਗਣ, ਉੱਥੇ ਮੈਂ ਪੈਪ ਦੇ ਦਿੱਤਾ ਤੇ ਸਮਾਨ ਚਲੋ ਕੱਢਿਆ ਬਾਹਰ ਤੇ ਮੁੜ ਕੇ ਫਿਰ ਅੱਧੀ ਕੁ ਰਾਤ ਨੂੰ ਡਿੱਗ ਗਿਆ ਕੋਠਾ।
ਇੰਨਾ ਹੋ ਗਿਆ, ਬਚ ਗਏ।
ਬਚ ਗਏ।
ਕੀ ਕੀ ਕਾਰੋਬਾਰ ਕਰਦੇ ਹੋ ਤੁਸੀਂ?
ਨਲਕਿਆਂ ਦਾ ਕਾਰੋਬਾਰ, ਹੁਣ ਕੰਮ ਬੰਦ ਆ।
ਇਸ ਮਕਾਨ 'ਚ ਕੌਣ ਕੌਣ ਰਹਿੰਦਾ ਹੈ ਤੇ ਤੁਹਾਡੇ ਨਾਲ?
ਮੈਂ ਤੇ ਮੇਰੀ ਭੈਣ ਹੈ।
ਮਕਾਨ ਦਾ ਅੰਦਾਜ਼ਾ ਸਾਡੇ ਦਰਸ਼ਕ ਵੇਖ ਲੈਣਗੇ, ਕਿਉਂਕਿ ਜਿਹੜੇ ਦਰਦ ਜਾਣਦੇ ਆ ਸਹਿਜ ਅੰਦਾਜ਼ਾ ਲਾ ਲੈਂਦੇ ਆ ਇਹ ਰਹਿਣ ਦੇ ਕਾਬਲ ਕੀ ਹੈ ਤੇ ਕਈ ਕਿ ਪਸ਼ੂਆਂ ਦੇ ਬੰਨਣ ਦੇ ਕਾਬਲ ਵੀ ਹੈ ਨਹੀਂ। ਕੀ ਕਹਿਣਾ ਚਾਹੁੰਦੇ ਹੋ? ਇਹ ਸਰਕਾਰ ਵੱਲੋਂ ਕੋਈ ਮਦਦ ਨਹੀਂ ਮਿਲੀ? ਕੱਚੇ ਕੋਠਿਆਂ ਦੇ ਗ੍ਰਾਂਟਾਂ ਦਿੱਤੀਆਂ ਜਾਂਦੀਆਂ, ਹੋਰ ਕਈ ਸਕੀਮਾਂ ਨੇ, ਸਕੀਮ ਨਹੀਂ ਮਿਲੀ ਕਿਤੋਂ ਕੋਈ?
ਨਹੀਂ, ਕੋਈ ਨਹੀਂ ਮਿਲੀ, ਕੋਈ ਨਹੀਂ ਮਿਲੀ।
ਪਿੰਡ ਵਿੱਚੋਂ ਕੋਈ ਮੋਹਤਬਰ ਕਿਸੇ ਹੋਰ ਨੇ ਮਦਦ ਕੀਤੀ ਕੋਈ?
ਨਾ, ਕਿਸੇ ਨੇ ਨਹੀਂ ਕੀਤੀ, ਕਿਸੇ ਨੇ ਨਹੀਂ।
ਤੇ ਸਤਨਾਮ ਸਿੰਘ ਜੀ, ਫਿਰ ਪਰਿਵਾਰ ਦਾ ਗੁਜ਼ਾਰਾ ਕਿੱਦਾਂ ਚੱਲਦਾ? ਕਿਉਂਕਿ ਰਹਿਣ ਵਾਸਤੇ ਜਗ੍ਹਾ ਹੀ ਹੈ ਨਹੀਂ, ਛੱਤ ਹੀ ਹੈ ਨਹੀਂ ਗਰਮੀ 'ਚ, ਤੇ ਖਾਣ ਵਾਸਤੇ ਦੀ ਗੱਲ ਦੂਰ ਦੀ ਗੱਲ ਆ, ਫਿਰ ਕਿੱਦਾਂ ਗੁਜ਼ਾਰਾ ਚੱਲਦਾ ਤੁਹਾਡੇ ਦੋਵਾਂ ਭੈਣ ਭਰਾਵਾਂ ਦਾ?
ਉਹ ਤੇ ਚਲੋ ਪਰਮਾਤਮਾ ਪਾਸੇ ਹੁਣ ਟਾਈਮ ਪਾਸ ਕਰਨਾ ਹੀ ਹੈ ਜਿੱਦਾਂ ਵੀ। ਹੂੰ।
ਕੀ ਮਹਿਸੂਸ ਕਰਦੇ ਹੋ, ਉਹ ਪੰਜਾਬ ਆ ਜਿੱਥੇ ਲੋਕ ਦਰਦ ਹੀ ਬੜਾ ਜਾਣਦੇ ਆ, ਇਹ ਕਿਹਾ ਜਾਂਦਾ ਲੰਗਰ ਲਾਏ ਜਾਂਦੇ ਥਾਂ ਥਾਂ ਤੇ, ਦਾਨ ਕੀਤੇ ਜਾਂਦੇ, ਮੰਦਰ ਗੁਰਦੁਆਰੇ ਵੱਡੇ ਵੱਡੇ ਦਾਨ ਕੀਤੇ ਜਾਂਦੇ। ਕੀ ਕਹਿਣਾ ਚਾਹੁੰਦੇ ਹੋ? ਕਿਸੇ ਨੇ ਆ ਕੇ ਪੁੱਛਿਆ ਵੀ ਨਹੀਂ ਕਿ ਸਤਨਾਮ ਸਿੰਘ ਤੇਰੀ ਭੈਣ ਕਿੱਦਾਂ ਰਹਿ ਰਹੀ ਹੈ?
ਨਹੀਂ ਨਹੀਂ, ਕਿਸੇ ਨੇ ਨਹੀਂ ਆ ਕੇ ਪੁੱਛਿਆ ਕਿ ਵੀ ਛੱਤ ਟੁੱਟੀ ਹੈ ਜਾਂ ਕਿੱਦਾਂ ਰਹਿਣ ਦੇ, ਕਿਸੇ ਨੇ ਨਹੀਂ ਆ ਕੇ ਪੁੱਛਿਆ।
ਸਤਨਾਮ ਸਿੰਘ ਜੀ, ਹੁਣ ਤੇ ਬਾਰਿਸ਼ਾਂ ਵੀ ਹੋਈਆਂ, ਗੜੇ ਵੀ ਪਏ, ਫਿਰ ਉਹਨਾਂ ਦਿਨਾਂ ਵਿੱਚ ਕਿੱਦਾਂ ਰਹੇ ਭੈਣ ਭਰਾ?
ਹਾਂ। ਆਹ ਤਰਪਾਲ ਤਰਪੂਲ ਹੁੰਦੀ ਤੇ ਕਿਸੇ ਵੇਲੇ ਤਾਣ ਲਈ ਦੀ। ਹਾਂ।
ਕੀ ਕਹਿਣਾ ਚਾਹੁੰਦੇ ਹੋ? ਬੜੇ ਦਾਨੀ ਸੱਜਣ ਵੀ ਤੁਹਾਨੂੰ ਸਾਡੇ ਚੈਨਲ ਰਾਹੀਂ ਵੇਖਦੇ ਹੋਣਗੇ, ਕੀ ਕਹਿਣਾ ਚਾਹੁੰਦੇ, ਕੀ ਫਰਿਆਦ ਕਰਨਾ ਚਾਹੁੰਦੇ ਹੋ, ਸਾਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ?
ਅਸੀਂ ਤੇ ਇਹ ਗੱਲ ਗੱਲ ਕਹਿਣ ਦੇ ਵੀ ਚਲੋ ਮਕਾਨ ਬਣ ਜਾਏਗਾ ਤੇ ਆਪਣੀ ਰਿਹਾਇਸ਼ ਚੰਗੀ ਜਰਾ ਕੁ ਹੋ ਜਾਏਗੀ ਤੇ ਚੰਗਾ ਰਹਿਣ ਬਹਿਣ ਹੋ ਜਾਏਗਾ। ਹਾਂ।
ਕੋਈ ਕਾਰੋਬਾਰ ਵੀ ਸੈੱਟ ਕਰਨਾ ਚਾਹੁੰਦੇ ਹੋ, ਕੋਈ ਦੁਕਾਨ ਵਗੈਰਾ ਪਾਉਣਾ ਚਾਹੁੰਦੇ ਹੋ? ਜੇ ਕੋਈ ਦਾਨੀ ਸੱਜਣ ਤੁਹਾਨੂੰ ਚਾਹੇ, ਕਾਰੋਬਾਰ ਵੀ ਹੈ ਨਹੀਂ, ਕਿਉਂਕਿ ਮਕਾਨ ਤੇ ਪਾ ਕੇ ਦੇ ਦੇਗਾ ਕੋਈ ਨਾ ਕੋਈ, ਉਸ ਤੋਂ ਬਾਅਦ ਰੋਟੀ ਰੋਜੀ ਰੋਟੀ ਦਾ ਵੀ ਸਵਾਲ ਹੁੰਦਾ, ਸਾਰੀ ਉਮਰ ਵਾਸਤੇ ਕਮਾਉਣੀ। ਕੋਈ ਕਾਰੋਬਾਰ ਕਰਨਾ ਚਾਹੋਗੇ ਤਾਂ ਕਿ ਦਾਨੀ ਸੱਜਣ ਜਿਹੜੇ ਵੇਖਦੇ ਉਹ ਵੀ ਅੰਦਾਜ਼ਾ ਲਾਉਣ ਕਿ ਕਿਹੜਾ ਕਾਰੋਬਾਰ ਕੀਤਾ ਜਾ ਸਕਦਾ, ਕਿਉਂਕਿ ਨਲਕਿਆਂ ਦਾ ਕੰਮ ਹੁਣ ਹੈ ਨਹੀਂ, ਕੀ ਕਰ ਸਕਦੇ ਹੋ?
ਮੈਂ ਕੀ ਦੱਸ ਸਕਦਾ, ਦਿਹਾੜੀ ਤੇ ਮੈਂ ਕਰ ਨਹੀਂ ਸਕਦਾ।
ਜੇ ਕੋਈ ਦਾਨੀ ਸੱਜਣ ਤੁਹਾਨੂੰ ਦੁਕਾਨ ਪਾ ਕੇ ਦੇ ਦੇ ਛੋਟੀ ਮੋਟੀ, ਚਲਾ ਸਕਦੇ ਹੋ?
ਹਾਂ ਹਾਂ।
ਦਰਸ਼ਕਾਂ ਨੂੰ ਇਹ ਵੀ ਬੇਨਤੀ ਕਰਨਾ ਚਾਹਾਂਗੇ, ਕਿਉਂਕਿ ਬਹੁਤ ਸਾਰੇ ਦਾਨੀ ਸੱਜਣ, ਅਸੀਂ ਅੱਗੇ ਵੀ ਵੀਡੀਓ ਪੇਸ਼ ਕੀਤੀਆਂ ਹਨ, ਪਹੁੰਚਦੇ ਹਨ, ਮਦਦ ਕਰਦੇ ਹਨ। ਮਕਾਨ ਤੇ ਜ਼ਰੂਰ ਪਾ ਕੇ ਦਿੱਤਾ ਜਾਵੇ, ਪਰ ਇਹਨਾਂ ਦੀ ਰੋਜੀ ਰੋਟੀ ਦਾ ਵੀ ਪ੍ਰਬੰਧ ਕੀਤਾ ਜਾਵੇ, ਕਿਉਂਕਿ ਰੋਜੀ ਰੋਟੀ ਕਮਾਉਣੀ ਬੜੀ ਜ਼ਰੂਰੀ ਹੈ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਮ ਜੀ?
ਮੇਰਾ ਨਾਮ ਕੱਚਾ ਭੋਲੀ ਹੈ ਤੇ ਉੱਦਾਂ ਪੱਕਾ ਬੂਆ ਦੇਵੀ ਹੈ।
ਭੈਣਾ, ਕੀ ਕਹਿਣਾ ਚਾਹੁੰਦੇ ਹੋ? ਹਾਲਾਤ ਇਹੋ ਜਿਹੇ ਆ ਕਿ ਸਾਨੂੰ ਆਪ ਹੀ ਬੜਾ ਦੁੱਖ ਲੱਗ ਰਿਹਾ ਹੈ, ਤੁਹਾਡੀ ਇਹ ਹੱਡ ਬੀਤੀ ਸੁਣਾਉਣ ਲੱਗੇ ਹਾਂ। ਕੀ ਕਹਿਣਾ ਚਾਹੁੰਦੇ ਹੋ ਕਿ ਭਰਾ ਦੇ ਨਾਲ ਤੁਸੀਂ ਚਟਾਨ ਵਾਂਗ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਭਰਾ ਜੀ, ਇਹੋ ਹੀ ਆ ਵੀ ਇਹ ਮੇਰੇ ਬੱਚਿਆਂ ਦੇ ਥਾਂ ਵੀ ਆ, ਛੋਟਾ ਤੇ ਮਾਂ ਪਿਓ ਦੇ ਥਾਂ ਵੀ ਆ।
ਭੈਣਾ, ਵਿਆਹ ਹੋਇਆ ਤੁਹਾਡਾ?
ਹਾਂ, ਵਿਆਹ ਹੋਇਆ ਸੀ ਬਟਾਲੇ।
ਤੇ ਫਿਰ ਉੱਥੋਂ ਆ ਗਏ?
ਉਹ ਨਸ਼ੇ ਨੁਸ਼ੇ ਕਰਦਾ ਸੀ, ਮਾਰਦਾ ਕੁੱਟਦਾ ਸੀ ਤੇ ਫਿਰ ਇੱਥੇ ਆ ਗਈ ਮੈਂ। ਉੱਦਾਂ ਜਾਂਦੀ ਆਉਂਦੀ ਰਹੀ, ਪੁਲਿਸ ਵਾਲਿਆਂ ਨੇ ਆਖਿਆ ਨਹੀਂ ਬੀਬੀ ਇਹ ਮੈਂ ਤਲਾਕ ਨਹੀਂ ਹੋਣ ਦੇਣਾ। ਇੱਦਾਂ ਹੀ ਰਿਹਾ ਤੇ ਕੰਮ ਤੇ ਫਿਰ ਉਹ ਪੂਰਾ ਹੋ ਗਿਆ ਤੇ ਫਿਰ ਮੈਂ ਇੱਥੇ ਆਉਣਾ ਸੀ।
ਕਿਸੇ ਨੇ ਮਦਦ ਕੀਤੀ ਉਸ ਕੰਮ 'ਚ ਜਾਂ ਹੁਣ ਤੱਕ?
ਨਹੀਂ, ਕੋਈ ਨੇ ਨਹੀਂ ਕੀਤੀ। ਉੱਥੇ ਵੀ ਮੇਰਾ ਕਮ ਕਮਰਾ ਹੈ, ਪਤਾ ਨਹੀਂ ਛੱਤ ਢੱਠੀ ਪਈ ਆ, ਉੱਥੇ ਮੈਂ ਕਿੱਥੇ ਜਾ ਕੇ ਬਾਵਾਂ? ਤੇ ਦਿਲ ਤੇ ਕਰਦਾ ਵੀ ਆਪਣਾ ਘਰ ਆ, ਜ਼ਿੰਦਗੀ ਕੱਢਣੀ ਆ, ਹੋਰ ਤੇ ਮੈਂ ਕਿਸੇ ਵੱਲ ਨਹੀਂ ਦੇਖਿਆ, ਆਖਿਆ ਦੁਨੀਆ ਤੇ ਬਾਹਰ ਬਾਹਰ ਆਉਣਾ।
ਤੁਸੀਂ ਆਫ ਕੈਮਰਾ ਜ਼ਿਕਰ ਕਰ ਰਹੇ ਨੇ, ਬਟਾਲਾ ਦਾ ਐਮਸੀ ਹੈ ਜਿਹਨੇ ਕੋਈ ਮਦਦ ਕੀਤੀ ਤੁਹਾਡੀ, ਕੌਣ ਨੇ?
ਹਾਂਜੀ। ਹਾਂ, ਰਜਵੰਤ ਸਿੰਘ ਟੋਨੀ ਸੀ ਜਿਹਨੇ ਮੇਰੀ ਮਦਦ ਕੀਤੀ। ਮੈਨੂੰ ਜਦੋਂ ਮੈਂ ਜਾਣਾ ਨਾ, ਮੇਰੇ ਕੋਲ ਬਾਜੀ ਇੱਕ ਦਿਨ ਦਸ ਰੁਪਏ ਸੀ ਸਾਰੇ, ਮੈਂ ਰੋਂਦੀ ਸੀ ਭਗਵਾਨ ਗਾੜੀ, ਭੋਲੇਨਾਥ ਮੈਂ ਕਿਹੋ ਜਿਹੇ ਕਰਮ ਕੀਤੇ, ਮੈਂ ਰੋਟੀ ਖਾਂਦੀ ਸੀ ਤੇ ਮੈਨੂੰ ਕਿਸਮਤ ਮੇਰੀ ਕਿਹੋ ਜਿਹੀ ਤੇ ਮੈਂ ਕਿੱਥੋਂ ਰੋਟੀ ਖਾਵਾਂਗੀ। ਮੈਂ ਉਹਦੇ ਘਰ ਗਈ ਤੇ ਵਿਚਾਰੇ ਨੇ ਪੰਜ ਸੌ ਰੁਪਈਆ ਮੈਨੂੰ ਦਿੱਤਾ। ਘਰ ਦੀ ਨੂੰ ਕਹਿੰਦਾ ਲਖਵਿੰਦਰ ਇਹਨੂੰ ਆਟਾ ਦੇ, ਚੌਲ ਦੇ ਬੀਬੀ ਨੂੰ, ਇਹ ਤੇ ਵਿਚਾਰੀ ਰੱਬ ਦੀ ਭਗਤਣੀ ਆ। ਮੈਂ ਉਹ ਮਰ ਗਿਆ, ਮੈਂ ਉਹਨੂੰ ਭੁੱਲ ਨਹੀਂ ਸਕਦੀ, ਮਰਦੇ ਦਮਾਂ ਤੱਕ ਨਾ ਭੁੱਲਾਂਗੀ ਜਿੰਨੇ ਮੇਰੇ ਨਾਲ ਉਹਨੇ ਨੇਕੀ ਕੀਤੀ ਸੀ। ਜੇ ਥਾਣੇ 'ਚ ਗੱਲ ਹੋਣੀ, ਬੀਬੀ ਤੂੰ ਮੈਨੂੰ ਆਣ ਕੇ ਦੱਸ, ਕੋਈ ਵੀ ਗੱਲ ਹੁੰਦੀ ਹੈ ਤੈਨੂੰ ਤੰਗੀ ਦਿੰਦੇ ਆ ਤੇ ਮੈਂ ਤੇਰੀ ਗੱਲ ਕਰਾਂਗਾ।
ਕੀ ਕਹਿਣਾ ਚਾਹੁੰਦੇ ਜਿਹੜੇ
ਉੱਥੇ ਮੇਰਾ ਥਾਂ ਹੈਗਾ ਵਾ, ਉੱਥੇ ਰਹਿੰਦਾ ਕੋਈ ਨਹੀਂ ਤੇ ਮੈਨੂੰ ਲੈਣ ਨਹੀਂ ਦਿੰਦੀ ਸੀ ਮੇਰੀ ਜਠਾਣੀ। ਉੱਥੇ ਵੀ ਪਿਆ ਵਾ ਤੇ ਸੱਤ ਪਤਾ ਨਹੀਂ ਹੁਣ ਟੱਟ ਕੇ ਪਿਲਸਣ ਲੈ ਕੇ ਮੈਂ ਇਲਾਹਾਬਾਦ ਬੈਂਕ 'ਚੋਂ ਆ ਜਾਣੀ, ਜਿੱਥੇ ਚੌਂਕੀ ਨਹੀਂ ਆ ਉੱਥੇ।
ਹਾਂਜੀ। ਭੈਣਾ, ਕੀ ਕਹਿਣਾ ਚਾਹੁੰਦੇ ਇਸ ਮਕਾਨ ਬਾਰੇ, ਆਪਣੇ ਭਰਾ ਦੇ ਇਸ ਮਕਾਨ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦਾਨੀ ਸੱਜਣ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹ ਭਾਜੀ ਮਕਾਨ ਬਣ ਜੇ, ਚਲੋ ਅਸੀਂ ਟਾਈਮ ਪਾਸ ਚੰਗਾ ਕਰ ਲਈਏ, ਜਿਹੜਾ ਇੱਦਾਂ ਧੁੱਪੇ ਛਾਵੇਂ ਕਿਸ ਤਰ੍ਹਾਂ ਮੁਸ਼ਕਿਲ ਟਾਈਮ ਪਾਸ ਹੋਣ ਡਿਆ।
ਆਓ ਜੀ, ਉਸ ਸ਼ਖਸੀਅਤ ਨਾਲ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ, ਕਿਉਂਕਿ ਮੈਂ ਅਕਸਰ ਹੀ ਜ਼ਿਕਰ ਕਰਦਾ ਹੁੰਦਾ ਕਿ ਜੋ ਲੋਕਾਂ ਦਾ ਦਰਦ ਜਾਣਦਾ ਹੈ ਉਹ ਕਿਸੇ ਦੇਵੀ ਦੇਵਤਾ ਤੋਂ ਘੱਟ ਨਹੀਂ, ਕਿਉਂਕਿ ਦੇਵੀ ਦੇਵਤਾ ਕਹਿੰਦੇ ਨੇ ਕਿਸੇ ਰੂਪ 'ਚ ਆਉਂਦੇ ਹਨ, ਆਪ ਨਹੀਂ ਆਉਂਦੇ। ਅੱਜ ਇੱਥੇ ਵੀ ਇੱਕ ਰੂਪ ਧਾਰਨ ਕਰਕੇ ਪਹੁੰਚੇ ਹਨ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ, ਕਿੱਥੋਂ ਰਹਿਣ ਵਾਲੇ ਹੋ?
ਮੇਰਾ ਨਾਮ ਬਾਲ ਕ੍ਰਿਸ਼ਨ ਹੈ ਜੀ, ਮੈਂ ਗੁਰਦਾਸਪੁਰ ਦਾ ਹੀ ਰਹਿਣ ਵਾਲਾ।
ਬਾਲ ਕਿਸ਼ਨ ਜੀ, ਜਿਹੜੀ ਸੰਸਥਾ ਚਲਾ ਰਹੇ ਹੋ, ਸਭ ਤੋਂ ਪਹਿਲਾਂ ਉਹਦਾ ਜ਼ਿਕਰ ਕਰੀਏ ਤੇ ਇਸ ਪਰਿਵਾਰ ਨੇ ਆ ਕੇ ਖੜੇ ਹੋ, ਕੀ ਕਰਨਾ ਚਾਹੁੰਦੇ ਹੋ?
ਦੇਖੋ ਜੀ, ਸੰਸਥਾ ਜਿਹੜੀ ਅਸੀਂ ਚਲਾ ਰਹੇ ਹਾਂ ਉਹਦਾ ਨਾਮ ਨਰ ਸੇਵਾ ਨਾਰਾਇਣ ਸੇਵਾ। ਔਰ ਸਾਡੇ ਇਸੇ ਪਿੰਡ 'ਚੋਂ ਫੋਨ ਆਇਆ ਸੀ ਕਿਸੇ ਦਾ ਵੀ ਇੱਕ ਪਰਿਵਾਰ ਆ, ਦੋਵੇਂ ਭੈਣ ਭਰਾ ਰਹਿੰਦੇ ਨੇ, ਉਹਨਾਂ ਦੇ ਸਿਰ 'ਤੇ ਛੱਤ ਨਹੀਂ ਹੈ ਔਰ ਛੱਤ ਡਿੱਗੇ ਨੂੰ ਛੇ ਮਹੀਨੇ ਹੋ ਚੁੱਕੇ ਨੇ। ਪਿੰਡ ਦੇ ਵਿੱਚ ਚੌਦਾਂ ਸੌ ਕਰੀਬ ਘਰ ਰਿਹਾ ਔਰ ਕਿਸੇ ਵੀ ਪਰਿਵਾ ਘਰ ਦੇ ਜੀਅ ਨੇ ਉਹਨਾਂ ਦੀ ਮਦਦ ਨਹੀਂ ਕੀਤੀ, ਫਾਈਨੈਂਸ਼ੀਅਲੀ ਤੌਰ 'ਤੇ ਵੀ ਨਹੀਂ। ਵੈਸੇ ਚਲੋ ਜਿਹੜੇ ਲੇਡੀ ਭੋਲੀ ਨੇ, ਉਹਨਾਂ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਨੇ, ਉਹ ਰਾਸ਼ਨ ਪਾਣੀ ਕੋਈ ਨਾ ਕੋਈ ਰੋਟੀ ਪਾਣੀ ਦੋ ਡੰਗ ਦੀ ਦੇ ਦਿੰਦਾ। ਔਰ ਲਾਗੇ ਇੱਕ ਬੜਾ ਦਲੇਰ ਪਰਿਵਾਰ ਆ, ਉਹਨਾਂ ਨੇ ਇਹਨਾਂ ਨੂੰ ਆਪਣੇ ਘਰ ਸ਼ਰਨ ਵੀ ਦਿੱਤੀ ਆ, ਪਰ ਕਿਸੇ ਦੇ ਘਰ ਬਹੁਤ ਜ਼ਿਆਦਾ ਟਾਈਮ ਵੀ ਨਹੀਂ ਰਹਿੰਦੇ ਆ ਔਰ ਰਾਤ ਨੂੰ ਫਿਰ ਇੱਥੇ ਆ ਕੇ ਮਤਲਬ ਆਹ ਦੇਖੋ ਤਰਪਾਲ ਪਿੱਛੇ ਪਈ ਹੈ ਔਰ ਇਹ ਵਿਛਾ ਕੇ ਤੇ ਸੋ ਜਾਂਦੇ ਨੇ। ਅਤੇ ਅਸੀਂ ਤਾਂ ਇਹੋ ਹੀ ਆ ਵੀ ਜਿੱਦਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਾਂਗੇ ਵੀ ਯਾਰ ਆਪਣੇ ਲਾਗੇ ਛਾਗੇ ਜਿਹੜਾ ਕੋਈ ਪਰਿਵਾਰ ਅਜਿਹਾ ਉਹਨੂੰ ਦੇਖੋ, ਤੁਸੀਂ ਨਹੀਂ ਕਰ ਸਕਦੇ ਸਾਨੂੰ ਦੱਸੋ, ਹੈ ਨਾ, ਆਪਾਂ ਯਥਾ ਸੰਭਵ ਉਹਦੀ ਜਿਹੜੀ ਸਹਾਇਤਾ ਕਰਾਂਗੇ। ਅਤੇ
ਬਾਲਕ੍ਰਿਸ਼ਨ ਜੀ, ਇੰਨੀ ਗਰਮੀ ਆ, ਏਸੀ ਵੀ ਕੰਮ ਕਰਨੇ ਬੰਦ ਕਰ ਗਏ ਆ, ਲੋਕਾਂ ਨੇ ਫਰਿੱਜਾਂ ਕੰਮ ਕਰਨੀਆਂ ਬੰਦ ਕਰ ਗਈਆਂ।
ਹੂੰ ਬਿਲ
ਇਹ ਸੋਚ ਕੇ ਹੀ ਰੂਹ ਕੰਬ ਜਾਂਦੀ ਹੈ ਕਿ ਦੋ ਜਿਹੜੇ ਭੈਣ ਭਰਾ ਨੇ ਇੰਨੀ ਗਰਮੀ ਦੇ ਵਿੱਚ ਭੁੰਜੇ ਸੌਂਦੇ ਆ, ਕੀੜੇ ਮਕੌੜਿਆਂ ਦੀ ਬਹਾਰ ਆ, ਸੱਪ ਸਪੌਲੀਏ ਚੱਲਦੇ ਆ।
ਦੇਖੋ ਜੀ, ਹਜੇ ਤਾਂ ਜੂਨ ਮਹੀਨਾ, ਅੱਗੋਂ ਜੁਲਾਈ ਬਰਸਾਤਾਂ ਦਾ ਮੌਸਮ ਹੈ, ਅਤੇ ਬਰਸਾਤਾਂ 'ਚ ਕੀ ਬਣੇਗਾ ਫਿਰ? ਆਪਾਂ ਇਹਨਾਂ ਨੂੰ ਇਸੇ ਮਹੀਨੇ ਦੇ ਵਿੱਚ ਵਿੱਚ ਤੁਹਾਡੀ ਕਿਰਪਾ ਦੇ ਨਾਲ ਜਾਂ ਤੁਹਾਡੇ ਚੈਨਲ ਦੇ ਜਿਹੜੇ ਲੋਕ ਦੇਖ ਰਹੇ ਨੇ ਉਹਨਾਂ ਦੇ ਵੱਲੋਂ ਜਿਹੜਾ ਸਹਿਯੋਗ ਆਏਗਾ, ਉਹ ਆਪਾਂ ਇਹਨਾਂ ਨੂੰ ਕਮਰਾ ਇੱਕ ਬਣਾ ਕੇ ਦੇਣਾ। ਅਤੇ ਮਤਲਬ ਇਹੋ ਹੀ ਅਸੀਂ ਬੇਨਤੀ ਕਰਾਂਗੇ ਵੀ ਯਾਰ ਜਦੋਂ ਅਜਿਹਾ ਪਰਿਵਾਰ ਕੋਈ ਸਾਹਮਣੇ ਆਉਂਦਾ ਤਾਂ ਉਹਦੀ ਮਦਦ ਕਰੀਏ, ਕਿਉਂਕਿ ਨਰ ਸੇਵਾ ਨਾਰਾਇਣ ਸੇਵਾ। ਸੋ ਇਸੇ ਸਲੋਗਨ ਦੇ ਤਹਿਤ ਅਸੀਂ ਇਸੇ ਹੀ ਇੱਕ ਲੜੀ ਦੇ ਤਹਿਤ ਅਸੀਂ ਇਹ ਜਿਹੜਾ ਕੰਮ ਕਰਦੇ ਪਏ ਹਾਂ। ਔਰ ਸਾਨੂੰ ਇੱਕ ਬੜੀ ਖੁਸ਼ੀ ਹੁੰਦੀ ਹੈ ਜਦੋਂ ਕਿਸੇ ਦੇ ਘਰ ਦੀ ਛੱਤ ਪੈਂਦੀ ਹੈ ਨਾ, ਤਾਂ ਬੜੀ ਖੁਸ਼ੀ ਹੁੰਦੀ ਹੈ ਵੀ ਅਸੀਂ ਕਹਿੰਦੇ ਵੀ ਯਾਰ ਸਾਡੇ ਜੇ ਕੋਈ ਪਾਪ ਪੂਪ ਕੀਤੇ ਆ ਤਾਂ ਭਰਾਵਾ ਧੋਤੇ ਗਏ। ਅਤੇ ਤੁਹਾਡਾ ਵੀ ਚਲੋ ਬੜਾ thanks ਹੈ ਵੀ ਤੁਸੀਂ ਪਿੰਡ 'ਚ ਆਏ ਬਟਾਲਿਓਂ ਚੱਲ ਕੇ ਔਰ ਆਰ ਐਨ ਨਿਊਜ਼ ਵੇਖ ਰਹੇ ਹੋ ਤੁਸੀਂ ਸਾਰੇ ਜਿੰਨੇ ਵੀ ਲੋਕ, ਮੈਂ ਤਾਂ ਇਹੋ ਕਹਾਂਗਾ ਵੀ ਜਿਹੜਾ ਤੁਹਾਡੇ ਲਾਗੇ ਛਾਗੇ ਕੋਈ ਵੀ ਬੰਦਾ ਨਾ, ਉਹਦੀ ਯਾਰ ਮਦਦ ਕਰੋ। ਆਪਾਂ ਤਾਂ ਇਹੋ ਹੀ ਇੱਕ ਜਿਹੜੀ ਸਾਡੀ ਸਟ੍ਰੈਟਜੀ ਹੈ ਔਰ ਆਪਾਂ ਮਦਦ ਜਿਹੜੀ ਲੋਕ ਦਿਖਾਵਾ ਨਹੀਂ ਹੈ ਕਰਕੇ ਤੁਹਾਨੂੰ ਇੱਕ ਮਹੀਨੇ ਬਾਅਦ ਫਿਰ ਬੁਲਾਵਾਂਗੇ ਜੀ ਇੱਥੇ।
ਤੋ ਇਹ ਸੀ ਜੀ ਉਹ ਫਰਿਸ਼ਤਾ ਜਿਨ੍ਹਾਂ ਦੀ ਸੰਸਥਾ ਵੱਲੋਂ ਇਹ ਜ਼ਿੰਮਾ ਚੁੱਕਿਆ ਗਿਆ ਕਿ ਇੱਕ ਕਮਰਾ ਜਾਣੀ ਕਿ ਸਿਰ ਕੱਜਣ ਵਾਸਤੇ ਛੱਤ ਪਾ ਕੇ ਦਿੱਤੀ ਜਾਏਗੀ। ਸਾਡੇ ਚੈਨਲ ਵੱਲੋਂ ਵੀ ਬੇਨਤੀ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਕਿਉਂਕਿ ਅਜਿਹੇ ਪਰਿਵਾਰਾਂ ਦੀ ਮਦਦ ਹੀ ਸਭ ਤੋਂ ਵੱਡਾ ਦਾਨ ਹੈ। ਕਹਿੰਦੇ ਹੈ ਗਰੀਬ ਦੀ ਮੂੰਹ ਗੁਰੂ ਦੀ ਗੋਲਕ। ਆਓ ਜੀ, ਹੁਣ ਮੈਂ ਉਸ ਭੈਣ ਨਾਲ ਵੀ ਮਿਲਾਉਣ ਜਾ ਰਿਹਾ ਜਿਹੜੇ ਕਿ ਵਾਕਈ ਉਹ ਵੀ ਇੱਕ ਦੇਵੀ ਦੇ ਰੂਪ ਵਿੱਚ ਇਸ ਪਰਿਵਾਰ ਨੂੰ ਮਿਲੇ ਹਨ। ਇਹ ਪਰਿਵਾਰ ਭੈਣ ਭਰਾ ਇੱਥੇ ਸੌਂਦੇ ਸਨ ਤੇ ਇਹਨਾਂ ਨੇ ਆਪਣੇ ਘਰ ਬੁਲਾ ਕੇ ਉਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਦਿੱਤੀ, ਚਾਹੇ ਥੋੜ੍ਹੀ ਦੇਰ ਵਾਸਤੇ ਦਿੱਤੀ। ਭੈਣ ਜੀ, ਹਾਲਾਤ ਕੀ ਨੇ, ਨਾਂ ਕੀ ਤੁਹਾਡਾ?
ਮੇਰਾ ਨਾਂ ਪੂਜਾ।
ਪੂਜਾ ਜੀ, ਹਾਲਾਤ ਕੀ ਨੇ ਇਸ ਪਰਿਵਾਰ ਦੇ?
ਮਾੜੇ ਆ ਭਾਜੀ। ਹਾਂ, ਹਮ ਬੁਲਾ ਕੇ ਨੂੰ ਲੈ ਗਿਆ ਵਾ ਜੇ ਚੱਲ ਮੇਰਾ ਘਰ ਰਹਿ ਜਾ, ਕੋਈ ਗੱਲ ਨਹੀਂ, ਆਪੇ ਰੱਬ ਦੇਣਗੇ, ਬਣ ਜਾਣਗੇ ਘਰ।
ਤੁਸੀਂ ਪ੍ਰਵਾਸੀ ਹੋ?
ਹਾਂਜੀ।
ਕਿੱਥੋਂ ਹੋ ਤੁਸੀਂ?
हम बिहार के हो।
ਇਹ ਪੰਜਾਬੀ ਫੈਮਿਲੀ ਹੈ?
हाँ, ये पंजाबी हो, हम बिहार के हो। मैं अपना मकान लिया वा।
ਅੱਜ ਉਹਨਾਂ ਲੋਕਾਂ ਨੂੰ ਜਵਾਬ ਮਿਲ ਗਿਆ ਜਿਹੜੇ ਕਹਿੰਦੇ ਪ੍ਰਵਾਸੀ ਇੱਥੇ ਆ ਕੇ ਤੇ ਇਹ ਮਾਹੌਲ ਖਰਾਬ ਕਰਦੇ ਆ।
ਹਾਂਜੀ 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 ਹਾਂਜੀ।
ਅੱਜ ਉਹਨਾਂ ਨੂੰ ਕੀ ਕਹੋਗੇ ਤੁਸੀਂ?
ਕੀ ਕਹਿਣਾ ਭਰਾਵਾ, ਹਮ ਯਾਰ ਤਾਂ ਗਰੀਬ ਲੋਕੀ ਹੋ, ਕੀ ਕਹਿ ਸਕਦਾ ਵਾ ਹੈਂ। ਜੋ ਖਰਾਬੀ ਕਰਤਾ ਉਹ ਕਰਦਾ ਹੁਣ। ਹਮ ਯਾਰ ਤਾਂ ਪਰ ਆਪਣਾ ਭੈਣ ਭਰਾ ਜਗਤੀ ਹੈਗਾ ਹੈਂ।
ਤੋ ਇਸ ਇੱਕ ਇੱਕੋ ਵੀਡੀਓ ਵਿੱਚ ਕਈ ਮੈਸੇਜ ਮਿਲੇ ਨੇ, ਜਿੱਥੇ ਇੱਕ ਫਰਿਸ਼ਤਾ ਆਇਆ ਉਹਨਾਂ ਦੀ ਮਦਦ ਕਰਨ ਵਾਸਤੇ, ਇੱਕ ਸੰਸਥਾ ਆਈ ਨਰ ਸੇਵਾ ਨਾਰਾਇਣ ਸੇਵਾ, ਉੱਥੇ ਪ੍ਰਵਾਸੀ ਭੈਣ ਵੱਲੋਂ ਪੰਜਾਬੀ ਪਰਿਵਾਰ ਦੀ ਮਦਦ ਕੀਤੀ ਜਾ ਰਹੀ ਹੈ। ਉਹਨਾਂ ਲੋਕਾਂ ਨੂੰ ਵੀ ਜਵਾਬ ਹੈ ਜਿਹੜੇ ਕਹਿੰਦੇ ਪ੍ਰਵਾਸੀ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਹਨ, ਕਿਉਂਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਹਰ ਸੂਬੇ ਦੇ ਵਿੱਚ, ਹਰ ਧਰਮ ਵਿੱਚ ਚੰਗੇ ਤੇ ਮਾੜੇ ਇਨਸਾਨ ਹੁੰਦੇ ਹਨ। ਇਨਸਾਨ ਨੂੰ ਉਹਦੇ ਕਰਮਾਂ ਤੋਂ ਪਛਾਣੋ। ਸਾਡੇ ਚੈਨਲ ਵੱਲੋਂ ਬੇਨਤੀ ਹੈ, ਇਸ ਭੈਣ ਭਰਾ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਫੋਨ ਨੰਬਰ ਫਲੈਸ਼ ਕਰਾਂਗੇ, ਉਸ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਵੇਖਦੇ ਰਹੋ ਚੈਨਲ The R N News.